ਬਠਿੰਡਾ ਦੇ ਮੁਹੱਲਾ ਕਲੀਨਿਕ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਕਲੀਨਿਕ ਦੇ ਬਾਹਰ ਇੱਕ ਪੋਸਟਰ ਲਗਾ ਦਿੱਤਾ, ਕਿਉਂਕਿ ਕਲੀਨਿਕ ਦੇ ਵਿੱਚ ਅਜਿਹੇ ਬੰਦੇ ਵੜ ਗਏ, ਜਿਸ ਤੋਂ ਬਾਅਦ ਮੁਹੱਲਾ ਕਲੀਨਿਕ ਦੇ ਮੁਲਾਜ਼ਮ ਪਰੇਸ਼ਾਨ ਹੋਏ ਤੇ ਉਹਨਾਂ ਨੇ ਲੋਕਾਂ ਦੇ ਵਾਸਤੇ ਇੱਕ ਪੋਸਟਰ ਲਾ ਦਿੱਤਾ, ਜਿਸ ਨੂੰ ਪੜ੍ਹ ਕੇ ਮਰੀਜ਼ ਵੀ ਹੈਰਾਨ ਹੋ ਗਏ। ਤਾਂ ਦੱਸ ਦਈਏ ਕਿ ਬਠਿੰਡਾ ਦੇ ਮੁਹੱਲਾ ਕਲੀਨਿਕ ਦੇ ਵਿੱਚ ਚੋਰਾਂ ਨੇ ਹਫ਼ਤੇ ਦੇ ਵਿੱਚ ਦੋ ਵਾਰ ਚੋਰੀ ਕਰ ਲਈ। ਚੋਰਾਂ ਦੇ ਵੱਲੋਂ ਏਸੀ ਦੀਆਂ ਤਾਰਾਂ, ਇਨਵਰਟਰ ਦੀ ਬੈਟਰੀ, ਕੰਪਿਊਟਰ, ਪ੍ਰਿੰਟਰ ਅਤੇ ਨਸ਼ੇ ਦੀਆਂ ਗੋਲੀਆਂ ਚੋਰੀ ਕਰਕੇ ਲੈ ਗਏ, ਜਿਹਦੇ ਚੱਲਦੇ ਮੁਲਾਜ਼ਮਾਂ ਦੇ ਵੱਲੋਂ ਕਲੀਨਿਕ ਦੇ ਬਾਹਰ ਪੋਸਟਰ ਲਗਾ ਦਿੱਤਾ ਕਿ ਚੋਰੀ ਹੋਣ ਕਰਕੇ ਇੱਕ ਹਫ਼ਤਾ ਇੱਥੇ ਦਵਾਈ ਨਹੀਂ ਮਿਲੇਗੀ।
ਆਮ ਆਦਮੀ ਕਲੀਨਿਕ ਪਰਸਰਾਮ ਨਗਰ 'ਚ ਐਜ਼ ਏ ਫਾਰਮਾਸਿਸਟ ਜੋਬ ਕਰਦਾ ਜੀ ਮੈਂ।
ਹੂੰ
ਅਤੇ ਹਾਂਜੀ, ਅੱਜ ਸੁਬਾਹ ਮੋਰਨਿੰਗ ਆਏ ਤਾਂ ਅਸੀਂ ਦੇਖਿਆ ਵੀ ਗੇਟ ਦੀ ਤੋੜ ਰੱਖਿਆ ਸੀਗਾ ਅਤੇ ਉਹਦੇ 'ਚੋਂ ਐਂਟਰ ਕਰਕੇ ਚੋਰਾਂ ਨੇ ਅੰਦਰ ਵੀ ਦੋ ਤਿੰਨ ਗੇਟ ਤੋੜੇ ਹੋਏ ਸੀਗੇ ਅਤੇ ਇਨਵਰਟਰ ਦੀ ਬੈਟਰੀ ਉਹਨਾਂ ਨੇ ਚੋਰੀ ਕੀਤੀ, ਕੰਪਿਊਟਰ ਸਿਸਟਮ ਸਾਰਾ, U P S, C P U, ਉਹ ਸਾਰਾ ਕੁਛ ਚੋਰੀ ਕਰ ਲਿਆ ਅਤੇ ਹੋਰ ਪ੍ਰਿੰਟਰ ਵੀ ਚੋਰੀ ਹੋ ਗਿਆ ਸੀ।
ਕੀ ਮਾਮਲਾ ਕੀ ਹੋਇਆ ਜੀ ਅੱਜ ਘਟਨਾ ਹੋਈ?
ਪਰਸੋਂ ਚੋਰੀ ਹੋਈ ਸੀ ਜਿਹੜੀ ਅਠਾਈ ਤਰੀਕ ਨੂੰ।
ਜੀ।
ਹਾਂ, ਕਾਫੀ ਨੁਕਸਾਨ ਕਰ ਗਈ।
ਅੱਛਾ, ਹਫ਼ਤੇ ਦੇ ਵਿੱਚ ਦੂਜੀ ਚੋਰੀ ਕਹਿ ਸਕਦੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ।
ਤੇ ਅ, ਇਤਲਾਹ ਵਗੈਰਾ ਕੋਈ ਪੁਲਿਸ ਨੂੰ ਦਿੱਤੀ ਹੋਵੇ?
ਹਾਂਜੀ ਹਾਂਜੀ ਮੋਰਨਿੰਗ ਕਰਤੀ ਸੀ ਕੰਪਲੇਂਟ, ਆ ਗਏ ਸੀ, ਉਹਨਾਂ ਨੂੰ ਦੱਸਤਾ, ਸਾਰੀ ਡਿਟੇਲ ਦੇ ਤੀ ਵੀ ਕੀ ਕੀ ਚੋਰੀ ਹੋਇਆ।
ਹਾਂ। ਅੱਛਾ, ਇੱਕ ਪੋਸਟਰ ਵੀ ਲਾਇਆ ਸਰ ਤੁਸੀਂ ਕਿ ਉਹ?
ਹੁਣ ਦੇਖਦੇ ਹਾਂ ਕਦੋਂ ਤੱਕ ਹੁੰਦੀ ਹੈ ਕਾਰਵਾਈ। ਹਾਂ, ਉਹ ਅਠਾਈ ਤਰੀਕ ਨੂੰ ਜਿਹੜੀ ਚੋਰੀ ਹੋਈ ਸੀ, ਉਦੋਂ ਬਾਅਦ ਲਾਇਆ ਸੀ ਕਿ ਓਟ ਵਾਲੀ ਦਵਾਈ ਬੰਦ ਕੀਤੀ, ਜੀਭ ਵਾਲੀ ਗੋਲੀ ਮਿਲਦੀ ਹੈ ਨਾ ਇੱਥੇ।
ਹੂੰ।
ਹਾਂ, ਉਹ ਬੰਦ ਕੀਤੀ ਸੀਗੀ।
ਨਹੀਂ, ਚੋਰ ਉਹ ਗੋਲੀਆਂ ਲੈ ਗਏ ਸੀ ਚੋਰੀ ਕਰਕੇ?
ਨਹੀਂ, ਉਦੋਂ ਤਾਂ ਨਹੀਂ ਹੋਈਆਂ ਸੀਗੀਆਂ।
ਨਹੀਂ, ਫਿਰ ਇਹ ਲਿਖ ਕੇ ਕਿਉਂ ਲਾਇਆ ਜੀ ਇਹ?
ਉਹ ਫਿਰ ਓਟ ਉਹਦੇ ਕਰਕੇ ਹੀ ਹੁੰਦੀਆਂ ਨੇ ਚੋਰੀਆਂ, ਉਹਨਾਂ ਨੂੰ ਮਿਲੀ ਨਹੀਂ, ਚਲੋ ਉਹ ਗੱਲ ਅਲੱਗ ਹੈ।
ਅੱਛਾ, ਵੀ ਚੋਰ ਇਹ ਮਰੀਜ਼ ਹੀ ਚੋਰੀ ਕਰਦਾ ਤੁਹਾਡੇ ਕਹਿੰਦੇ ਲਿਆ?
ਹੂੰ। ਉਹ ਤਾਂ ਹੁਣ ਦੇਖੋ ਕੌਣ ਹੁੰਦਾ, ਕੌਣ ਨਹੀਂ ਹੁੰਦਾ।
ਨਹੀਂ, ਤੁਸੀਂ ਲਿਖ ਕੇ ਲਾ ਰੱਖਣਾ ਵੀ ਇਹ ਦਵਾਈ ਨਹੀਂ ਮਿਲਣੀ, ਫਿਰ ਇਹਦਾ- ਇਹਦੇ ਨਾਲ ਕਿ-
ਹਾਂ, ਬਿਲਕੁਲ। ਉਹ ਓਟ ਦੀ ਦਵਾਈ ਮਿਲਦੀ ਨਹੀਂ, ਉਹਦੇ ਕਰਕੇ ਹੀ ਚੋਰੀਆਂ ਹੁੰਦੀਆਂ, ਜੀਭ ਵਾਲੀ ਗੋਲੀ ਕਰਕੇ।
ਅੱਛਾ, ਉਹ ਗੋਲੀ ਕਰਕੇ ਚੋਰੀਆਂ ਹੁੰਦੀਆਂ।
ਹਾਂ, ਗੋਲੀ ਕਰਕੇ ਹੀ ਚੋਰੀਆਂ ਹੁੰਦੀਆਂ।
ਅੱਛਾ,
ਵੀ ਨਸ਼ੇੜੀ ਜਿਹੜੇ ਹੈਗੇ ਚੋਰੀ ਕਰਦੇ ਆ, ਤਾਂ ਹੀ ਲਿਖ ਕੇ ਲਾਇਆ ਜੀ।
ਹੂੰ, ਬਿਲਕੁਲ ਬਿਲਕੁਲ। ਬਿਲਕੁਲ।
ਕਿੰਨਾ ਕੁ ਨੁਕਸਾਨ ਜਿਹੜਾ ਆਪਾਂ ਲਗਾ ਸਕਦੇ ਹਾਂ ਅੰਦਾਜ਼ਾ ਅੱਜ ਜਿਹੜਾ?
ਹੁਣ ਦੇਖੋ ਜੀ, ਏ ਸੀ ਦੀਆਂ ਹੋ ਗਈਆਂ, ਪ੍ਰਿੰਟਰ ਚੋਰੀ ਹੋ ਗਿਆ, ਕੰਪਿਊਟਰ ਸਿਸਟਮ ਚੋਰੀ ਹੋ ਗਿਆ, ਲੱਖ ਦੇ ਕਰੀਬ ਤੱਕ ਤਾਂ ਹੋਈ ਗਿਆ ਨੁਕਸਾਨ।
ਹਾਂ।
ਕੰਮ ਖੜ੍ਹ ਗਿਆ ਸਾਰਾ ਹੀ।
ਬੈਟਰੀ ਵੀ ਲੈ ਗਏ ਹੂੰ ਇਨਵਰਟਰ ਦੀ।
ਅੱਛਾ, ਸੇਵਾਵਾਂ 'ਤੇ ਵੀ ਅਸਰ ਪੈਂਦਾ ਫਿਰ ਜੇ ਮਰੀਜ਼ ਆਉਂਦੇ ਜਿਸ ਤਰ੍ਹਾਂ ਇਹ ਸਮਾਨ ਚੋਰੀ ਹੋ ਗਿਆ?
ਹਾਂ, ਫਿਰ ਉਹ ਸਮਾਨ ਚੋਰੀ ਹੋ ਗਿਆ, ਫਿਰ ਸਾਨੂੰ ਮੈਨੇਜ ਕਰਨ 'ਚ ਪ੍ਰੋਬਲਮ ਆਉਂਦੀ ਹੈ।
ਅੱਛਾ।
ਉਹਨਾਂ ਲਈ ਮੈਡੀਸਨਸ ਤਾਂ ਚਲੋ ਪਈਆਂ ਹਾਲੇ, ਉਹ ਤਾਂ ਮੈਨੇਜ ਹੋ ਜਾਂਦਾ, ਕੋਈ ਖਾਸ ਗੱਲ ਨਹੀਂ।
ਅੱਛਾ, ਕੋਈ ਕੈਮਰੇ ਵਗੈਰਾ ਲੱਗੇ ਇੱਥੇ?
ਨਹੀਂ, ਕੈਮਰੇ ਨਹੀਂ ਲੱਗੇ ਹੋਏ।
ਕੋਈ ਚੌਂਕੀ ਦਾ?
ਅਧਿਕਾਰੀਆਂ ਨੂੰ ਕੋਈ ਸੂ ਦੱਸਿਆ ਤੁਸੀਂ ਵੀ?
ਹਾਂ, ਉਹ ਸੂਚਨਾ ਤਾਂ ਅਸੀਂ ਦਿੱਤੀ ਹੋਈ ਹੈ, ਡਿਮਾਂਡ ਕਰ ਰੱਖੀ ਵੀ ਕੈਮਰਾ, ਸਿਕਿਉਰਿਟੀ ਗਾਰਡ ਚਾਹੀਦਾ।
ਹੂੰ।
ਉਹ ਹੁਣ ਉਹਨਾਂ 'ਤੇ ਆਈ ਕਦੋਂ ਤੱਕ।
ਕਿਸ ਤਰ੍ਹਾਂ ਦੀ ਮੰਗ ਰੱਖਣਾ ਚਾਹੋਗੇ ਪ੍ਰਸ਼ਾਸਨ ਤੋਂ?
ਬਸ ਸੇਫਟੀ ਹੋਵੇ, ਕੋਈ ਸਿਕਿਉਰਿਟੀ ਗਾਰਡ ਲੱਗਿਆ ਹੋਵੇ ਜਾਂ ਸੀ ਸੀ ਟੀ ਵੀ ਲੱਗੇ ਹੋਣ।
ਹੂੰ। ਹੂੰ।
ਚੋਰ ਵੀ ਫੜੇ ਜਾਣ ਜਾਂਦੇ ਆ।
ਹੂੰ, ਹਾਂ, ਬਿਲਕੁਲ ਜੀ ਬਿਲਕੁਲ। ਵਾਰ ਵਾਰ ਚੋਰੀ ਨਾ ਹੋਵੇ, ਕਿਉਂਕਿ ਫਿਰ ਅਸੀਂ ਵੀ ਪਰੇਸ਼ਾਨ ਹੁੰਦੇ ਹਾਂ।
ਉੱਥੇ ਹੀ ਕਰਮਚਾਰੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਚੋਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਹਫ਼ਤੇ ਦੇ ਵਿੱਚ ਮੁਹੱਲਾ ਕਲੀਨਿਕ ਦੇ ਵਿੱਚ ਦੋ ਵਾਰ ਚੋਰੀ ਕਰ ਲਈ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।